ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਬਿਨਾਂ ਸਬਸਕ੍ਰਾਈਬ ਕੀਤੇ ਵੀਡੀਓਜ਼ ਦੇਖ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓਜ਼ ਅੱਛੇ ਲੱਗਦੇ ਹੁੰਦੇ ਤਾਂ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਓਕੇ, ਤੇ ਟਾਈਮ ਹੋ ਰਿਹਾ ਹੁਣ ਦੁਪਹਿਰ ਦਾ ਇੱਕ ਤੀਹ ਦਾ, ਡੇਢ ਵੱਜ ਗਿਆ ਦੁਪਹਿਰ ਦਾ। ਮੈਂ ਲੰਚ ਕਰਕੇ ਹਟੀ ਹਾਂ। ਲੰਚ ਅੱਜ ਮੈਂ ਕੀਤਾ ਆਮਲੇਟ ਸਬਜ਼ੀਆਂ ਪਾ ਕੇ ਤੇ with one slice of bread. ਇੱਕ ਨਾਲ ਮੈਂ ਸਲਾਈਸ ਬ੍ਰੈਡ ਦਾ ਲੈ ਲਿਆ ਆਮਲੇਟ ਨਾਲ, because ਸਵੇਰੇ ਜਿਹੜਾ ਬ੍ਰੇਕਫਾਸਟ ਸੀਗਾ ਉਹ ਪਰੌਂਠੇ ਬਣੇ ਸੀਗੇ, ਪਰੌਂਠੇ ਖਾ ਲਏ ਮੈਂ ਸਵੇਰੇ ਦੋ ਆਲੂ ਵਾਲੇ, ਆਟੇ 'ਚ ਗੁੰਨੇ ਸੀ ਆਲੂ, ਵਿੱਚ ਪਿਆਜ਼, ਧਨੀਆ, ਹਰੀ ਮਿਰਚ ਪਾ ਕੇ ਆਟੇ ਦੇ ਵਿੱਚ ਹੀ ਗੁੰਨੇ, ਸਟਫ ਨਹੀਂ ਬਣਾਏ ਸੀਗੇ। ਸਵੇਰੇ ਦੋ ਪਰੌਂਠੇ ਲੈ ਲਏ, ਦਹੀਂ ਲੈ ਲਈ ਤੇ ਸਬਜ਼ੀ ਬਣਾਈ ਨਹੀਂ ਸੀ ਤੇ ਲੰਚ ਵਿੱਚ ਮੈਂ ਕਿਹਾ ਚਲੋ ਮੈਂ ਬ੍ਰੈਡ ਤੇ ਆਮਲੇਟ ਲੈ ਆਉਂਦੀ ਹਾਂ, ਥੋੜ੍ਹਾ ਹੈਲਦੀ ਵੀ ਹੋ ਜੂ, ਐਗਸ ਵੀ ਆ ਜਾਣਗੇ ਤੇ ਸਬਜ਼ੀਆਂ ਵੀ ਵਿੱਚ ਪਾ ਲਈਆਂ ਕਾਫੀ ਸਾਰੀਆਂ। ਲੰਚ ਹੁਣ ਮੈਂ ਕਰ ਲਿਆ ਤੇ ਹੁਣ ਮੈਂ ਬਾਹਰ ਬੈਠੂੰਗੀ ਧੁੱਪੇ, ਧੁੱਪੇ ਬਹਿ ਕੇ ਪਿਆਜ਼ ਛਿੱਲੂੰਗੀ, ਸ਼ਾਮ ਦੀ ਸਬਜ਼ੀ ਕੱਟੂੰਗੀ, ਗੋਭੀ ਬਣਾਉਂਗੀ, ਗੋਭੀ ਕੱਟਦੀ ਹਾਂ, ਪਿਆਜ਼ ਛਿੱਲਦੀ ਹਾਂ, ਸਬਜ਼ੀ ਤਿਆਰੀ ਕਰਦੀ ਹਾਂ। ਮੌਸਮ ਅੱਜ ਇਹੋ ਜਿਹਾ ਕਿ ਧੁੱਪ ਅੱਛੀ ਤਰ੍ਹਾਂ ਨਿਕਲੀ ਨਹੀਂ, ਹੁਣ ਥੋੜ੍ਹਾ ਸੂਰਜ ਦਿਖਾਈ ਦੇ ਰਿਹਾ। ਸਵੇਰ ਦਾ ਬਸ ਐਂ ਸੀ ਵੀ ਸੂਰਜ ਆ ਜਾਂਦਾ ਚਲਾ ਜਾਂਦਾ, ਲੁਕਣ ਮੀਚੀ ਜਿਹੀ ਖੇਡੀ ਜਾਂਦਾ ਸੀਗਾ, ਇੰਨੀ ਜ਼ਿਆਦਾ ਧੁੱਪ ਨਹੀਂ। ਹੁਣ ਵੀ ਮੈਨੂੰ ਦੇਖਦੀ ਬਾਹਰ ਜਾ ਕੇ, ਮੈਂ ਬਾਹਰ ਨਿਕਲੀ ਸਵੇਰੇ ਪਰ ਉਸ ਤੋਂ ਬਾਅਦ ਮੈਂ ਨਿਕਲੀ, ਥੋੜ੍ਹਾ ਬਹੁਤਾ ਹੀ ਸੇਕ ਆ ਧੁੱਪ ਦਾ। ਤੇ ਅੱਜ ਡੇਟ ਹੈਗੀ ਆ ਸੈਵਨਟੀਨਥ ਜਨਵਰੀ, ਫਰਾਈਡੇ। ਤੇ ਹੁਣ ਲੱਗੀ ਆਪਾਂ ਕੰਮ ਤੇ। ਕੰਮ ਕੀ, ਸ਼ਾਮ ਦੀ ਸਬਜ਼ੀ ਤਿਆਰੀ ਕਰਦੇ ਹਾਂ, ਪਿਆਜ਼ ਛਿੱਲ ਕੇ ਰੱਖਦੇ ਹਾਂ, ਪਿਆਜ਼ ਛਿੱਲੇ ਹੋਏ ਹੈ ਨਹੀਂ। ਸਵੇਰੇ ਮਾਰਨਿੰਗ ਵਿੱਚ ਮੈਂ ਫਰਿੱਜ ਕਲੀਨ ਕੀਤਾ ਸੀ, ਫਰਿੱਜ ਦੀ ਅੱਛੀ ਤਰ੍ਹਾਂ cleaning ਕੀਤੀ ਸੀ, ਉਹ ਤੁਸੀਂ ਦੇਖ ਲਓ ਵੀ ਕੀ ਮੇਰਾ ਤਰੀਕਾ ਫਰਿੱਜ ਕਲੀਨ ਕਰਨ ਦਾ ਕੰਮ ਹੈ। ਮੈਂ ਫਰਿੱਜ ਕਲੀਨ ਕਰਦੀ ਹਾਂ, ਇੰਨੇ ਤੁਸੀਂ ਉਹ ਵੀਡੀਓ ਦੇਖੋ, ਫਿਰ ਅੱਗੇ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦੀ ਹਾਂ ਕੁਛ। ਫਰਿੱਜ ਮੈਂ ਕਰ ਲਿਆ ਸਾਰਾ ਖਾਲੀ, ਸਮਾਨ ਮੈਂ ਕੱਢਤਾ। ਆਹ ਦੇਖੋ, ਇਸ ਤਰ੍ਹਾਂ ਨਾ ਮੈਟਸ 'ਤੇ ਦਾਗ ਲੱਗ ਜਾਂਦੇ ਨੇ, ਸਟੇਨਸ ਲੱਗ ਜਾਂਦੇ ਨੇ ਕਿਸੇ ਨਾ ਕਿਸੇ ਚੀਜ਼ ਨਾਲ। ਨੀਚੋਂ ਕੋਈ ਆਪਾਂ ਭਾਂਡਾ ਰੱਖ ਦਿੰਦੇ ਫਰਿੱਜ ਵਿੱਚ, ਗੰਦਾ ਹੁੰਦਾ। ਇੰਨਾ ਕੁ ਗੰਦਾ ਮੇਰਾ ਫਰਿੱਜ, ਬਹੁਤ ਜ਼ਿਆਦਾ ਵੀ ਨਹੀਂ ਗੰਦਾ ਪਰ ਸਾਫ਼ ਵੀ ਨਹੀਂ ਹੈਗਾ, ਗੰਦਾ ਹੈਗਾ ਹੈ ਨਾ। ਮੈਟਸ ਮੈਂ ਕੱਢ ਕੇ ਇਹ ਸਾਰੇ ਬਾਹਰ, ਮੈਂ ਕਰਦੀ ਹੁਣ ਇਹਦੀ cleaning ਸ਼ੁਰੂ ਫਰਿੱਜ ਦੀ। ਅਤੇ ਪਹਿਲਾਂ ਜਿਹੜੇ ਮੈਟਸ ਨੇ, ਸ਼ੈਲਫਸ ਦੇ ਲਾਈਨਰਸ ਨੇ, ਇਹ ਬਾਹਰ ਕੱਢੂੰਗੀ ਤਾਂ ਕਿ ਇਹਨਾਂ ਨੂੰ ਸਾਫ਼ ਕਰ ਸਕੀਏ। ਗਰਮ ਪਾਣੀ ਨਾਲ ਨਾ ਮੈਂ ਇਹਨਾਂ ਨੂੰ ਕਲੀਨ ਕਰੂੰਗੀ, ਵਾਸ਼ ਨਹੀਂ ਕਰਦੀ। ਆਪਾਂ ਵਾਸ਼ ਵੀ ਕਰ ਸਕਦੇ, ਵਾਸ਼ੇਬਲ ਵੀ ਹੈਗੇ ਨੇ। ਜੇ ਜ਼ਿਆਦਾ ਹੀ ਗੰਦੇ ਨੇ ਤਾਂ ਵਾਸ਼ ਕਰਨ 'ਚ ਹੀ ਫਾਇਦਾ। ਜੇ ਐਂ ਲੱਗਦਾ ਆਪਾਂ ਨੂੰ ਵੀ ਕੱਪੜਾ, ਗਿੱਲਾ ਕੱਪੜਾ ਮਾਰ ਕੇ ਸਾਫ਼ ਹੋ ਜਾਣਗੇ ਤਾਂ ਕੱਪੜਾ ਹੀ ਮਾਰਿਆ ਠੀਕ ਹੈ। ਫਿਰ ਮੈਂ ਵੀ ਇਹਨੂੰ ਸਪੋਂਜ ਵਾਈਪ ਨਾਲ ਗਿੱਲੀ ਕਰਕੇ ਨਾ, ਗਰਮ ਪਾਣੀ ਵਿੱਚ ਸੋਕ ਕਰਕੇ ਉਹਦੇ ਨਾਲ ਸਾਫ਼ ਕੀਤੇ ਅਤੇ ਉਸ ਤੋਂ ਬਾਅਦ ਸੁੱਕਾ ਕੱਪੜਾ ਮਾਰਿਆ। ਬਹੁਤ ਹੀ ਫਾਇਦਾ ਹੋ ਜਾਂਦਾ ਮਤਲਬ ਕਿ ਆਪਣੇ ਫਰਿੱਜ ਵਿੱਚ ਸ਼ੈਲਫਸ 'ਤੇ ਲਾਈਨਰਸ ਲਗਾਉਣ ਦਾ ਨਾ, ਬਹੁਤ ਜ਼ਿਆਦਾ ਫਾਇਦਾ। ਫਿਰ ਆਪਾਂ ਨੂੰ ਸ਼ੈਲਫਸ ਦੀ ਡੀਪ cleaning ਨਹੀਂ ਕਰਨੀ ਪੈਂਦੀ, ਸ਼ੈਲਫਸ ਕੀ, ਫਰਿੱਜ ਦੀ ਡੀਪ cleaning ਨਹੀਂ ਕਰਨੀ ਪੈਂਦੀ, ਜਿਹੜੀ ਆਪਾਂ ਹਰ ਮਹੀਨੇ 'ਚ ਐਟਲੀਸਟ ਇੱਕ ਵਾਰ ਤਾਂ ਆਪਾਂ ਕਰਦੇ ਹਾਂ, ਅਤੇ ਉਹ ਡੀਪ cleaning ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਫਿਰ ਲਾਈਨਰਸ ਆਪਣਾ ਬਹੁਤ ਕੰਮ ਬਚਾ ਲੈਂਦੇ ਨੇ। ਅਤੇ ਬਾਹਰ ਕੱਢ ਕੇ ਫਰਿੱਜ ਵਿੱਚੋਂ ਸਾਫ਼ ਕਰ ਦਿਉ। ਨਹੀਂ ਸ਼ੈਲਫ ਸਾਫ਼ ਕਰੋ, ਧੋ, ਡੀਪ cleaning ਕਰੋ, ਉਹ ਵੀ ਕਾਫੀ ਜ਼ਿਆਦਾ ਟਾਈਮ ਟੇਕਿੰਗ ਪ੍ਰੋਸੈਸ ਹੋ ਜਾਂਦਾ। ਬਸ ਗਿੱਲਾ ਕੱਪੜਾ ਮਾਰੂੰਗੀ, ਸੁੱਕਾ ਕੱਪੜਾ ਮਾਰੂੰਗੀ ਅਤੇ ਇੰਨੇ ਕੁ ਨਾਲ ਇਹ ਲਾਈਨਰ ਜਿਹੜੇ ਹੈਗੇ ਨੇ ਸਾਫ਼ ਹੋ ਜਾਣਗੇ।
ਜੇ ਕੁਛ ਗੰਦਾ ਹੁੰਦਾ, ਗਿਰਦਾ ਕੁਛ ਕਾਸੇ ਚੀਜ਼ ਦਾ ਦਾਗ ਵੀ ਲੱਗਦਾ ਤਾਂ ਲਾਈਨਰਸ 'ਤੇ ਹੀ ਲੱਗਦਾ, ਨੀਚੋਂ ਆਪਣੇ ਸ਼ੈਲਫਸ ਕਲੀਨ ਹੋ ਜਾਂਦੀਆਂ ਨੇ। ਉਹ ਤੋਂ ਬਾਅਦ ਇੱਕ ਵਾਰ ਵੈਸੇ ਆਪਾਂ ਕੱਪੜੇ ਹੀ ਮਾਰਾਂਗੇ। ਬਾਕੀ ਜੋ ਸਫਾਈ ਹੁੰਦੀ ਹੈ ਲਾਈਨਰਸ ਦੀ ਜ਼ਿਆਦਾ ਸਫਾਈ ਹੈਗੀ। ਸ਼ੈਲਫਸ ਬਿਲਕੁਲ ਨੀਚੋਂ ਸਾਫ਼ ਪਈਆਂ ਨੇ, ਪਰ ਫਿਰ ਵੀ ਮੈਂ ਇੱਕ ਵਾਰ ਇਹਨਾਂ 'ਤੇ ਵੀ ਗਿੱਲਾ ਅਤੇ ਸੁੱਕਾ ਕੱਪੜਾ ਜ਼ਰੂਰ ਮਾਰੂੰਗੀ। ਫਰਿੱਜ ਦੀ ਡੀਪ cleaning ਮੈਂ ਪੂਰੇ ਸਾਲ ਵਿੱਚ ਸਿਰਫ ਇੱਕ ਵਾਰ ਕਰਦੀ ਹੁੰਦੀ ਹਾਂ। ਉਹ ਮੇਰੀ ਮਹੀਨੇ 'ਚ ਲਗਾ ਲਓ ਵੀ ਇੱਕ ਵਾਰ ਇਹ ਇਸ ਤਰ੍ਹਾਂ ਦੀ cleaning ਮੈਂ ਕਰਦੀ ਹਾਂ। ਮਹੀਨੇ 'ਚ ਨਹੀਂ ਤੁਸੀਂ ਕਹਿ ਸਕਦੇ, ਪੰਦਰਾਂ ਦਿਨਾਂ ਤੋਂ ਲਾ ਲਓ ਜਾਂ ਵੀਹ ਦਿਨਾਂ ਤੋਂ ਲਾ ਲਓ, ਮੈਂ ਆਹ ਵਾਲੀ cleaning ਕਰਦੀ ਹੁੰਦੀ ਹੈਗੀ। ਮਹੀਨਾ ਤਾਂ ਖੈਰ ਬਹੁਤ ਜ਼ਿਆਦਾ ਹੋ ਜਾਂਦਾ, ਪੰਦਰਾਂ ਵੀਹ ਕੁ ਦਿਨਾਂ ਤੋਂ ਮੈਂ ਫਰਿੱਜ ਦੀ cleaning ਕਰਦੀ ਹੁੰਦੀ ਹਾਂ ਅੰਦਰੋਂ। ਜਦ ਜਦੋਂ ਮੈਨੂੰ ਲੱਗੀ ਹੈ ਨਾ ਵੀ ਗੰਦਾ ਹੋ ਹੋ ਰਿਹਾ ਹੁਣ, ਮੈਂ ਉਸ ਤਰ੍ਹਾਂ ਉਹ ਤੋਂ ਸਾਫ਼ ਕਰ ਦਿੰਦੀ ਹਾਂ। ਫਿਰ deep cleaning ਦੀ ਮੈਨੂੰ ਲੋੜ ਨਹੀਂ ਪੈਂਦੀ ਹੈਗੀ। ਮੈਂ ਸਿਰਫ ਸਾਲ 'ਚ ਇੱਕ ਵਾਰ ਫਰਿੱਜ ਦੀ deep cleaning ਕਰਦੀ ਹਾਂ। ਅਤੇ ਨਹੀਂ ਆਪਾਂ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਸਾਫ਼ ਸਫਾਈ ਕਰੀ ਚੱਲੀਏ, ਜਿੰਨਾ ਕੁ ਗੰਦਾ ਹੈਗਾ ਉਨਾ ਕੁ ਆਪਾਂ ਨਾਲ ਦੀ ਨਾਲ ਸਾਫ਼ ਕਰ ਦਈਏ, ਫਿਰ ਲੋੜ ਹੀ ਨਹੀਂ ਪੈਂਦੀ deep cleaning ਦੀ। ਨਹੀਂ deep cleaning ਕਰਨੀ ਦੇਖੋ ਬਹੁਤ ਔਖੇ, ਸਾਰੇ ਸ਼ੈਲਫਸ ਤੁਸੀਂ ਬਾਹਰ ਕੱਢੋ, ਫਿਰ ਸਾਫ਼ ਕਰੋ, ਫਿਰ ਲਗਾਓ, ਫਰਿੱਜ ਅੰਦਰੋਂ ਸਾਫ਼ ਕਰੋ, ਉਹ ਵੀ ਬਹੁਤ ਜ਼ਿਆਦਾ ਲੰਮਾ ਪ੍ਰੋਸੈਸ ਹੋ ਜਾਂਦਾ। ਸੋ ਮੈਨੂੰ ਨਾ deep cleaning ਤੋਂ ਡਰ ਲੱਗਦਾ। ਮੈਨੂੰ ਐਂ ਹੁੰਦਾ ਪਹਿਲਾਂ ਜਿੰਨਾ ਥੋੜ੍ਹਾ ਗੰਦਾ ਹੋਊ ਤਾਂ ਉਹਨੂੰ ਸਫਾਈ ਕਰਨ ਥੋੜ੍ਹਾ ਟਾਈਮ ਲੱਗੂਗਾ, ਥੋੜ੍ਹੀ ਮਿਹਨਤ ਲੱਗੂ, ਜਲਦੀ ਸਾਫ਼ ਹੋ ਜੂ। ਜ਼ਿਆਦਾ ਗੰਦੀ ਚੀਜ਼ ਨੂੰ ਜ਼ਿਆਦਾ ਮਿਹਨਤ ਲੱਗੂਗੀ। ਅਤੇ ਫਰਿੱਜ ਦੇ ਸ਼ੈਲਫਸ ਮੈਂ ਕਲੀਨ ਕਰਤੇ, ਲਾਈਨਰ ਕਲੀਨ ਕਰਤਾ। ਅੱਜ ਮੈਂ ਇਹ ਸਬਜ਼ੀ ਵਾਲਾ ਬਾਕਸ ਵੀ ਜਿਹੜਾ ਹੈਗਾ ਬਾਹਰ ਕੱਢਿਆ। ਨਹੀਂ ਮੈਂ ਹਰ ਵਾਰੀ ਇਹਨੂੰ ਸਾਫ਼ ਨਹੀਂ ਕਰਦੀ ਹੁੰਦੀ, ਕੱਢ ਕੇ ਨਹੀਂ ਸਾਫ਼ ਕਰਦੀ ਹੁੰਦੀ, ਜਿੰਨਾ ਕੁ ਲੋੜ ਮੈਨੂੰ ਲੱਗਦਾ ਵੀ ਹੈਗੀ ਸਾਫ਼ ਕਰ ਦਿੰਦੀ ਹਾਂ। ਪਰ ਅੱਜ ਮੈਂ ਇਹਨੂੰ ਬਾਹਰ ਕੱਢ ਲਿਆ, ਬਾਹਰ ਕੱਢ ਕੇ ਅੱਛੀ ਤਰ੍ਹਾਂ ਕਲੀਨ ਕੀਤਾ, ਬਾਕਸ ਵੀ ਕਲੀਨ ਕੀਤਾ ਅਤੇ ਬਾਕਸ ਦੇ ਨੀਚੋਂ ਜਿਹੜੀ ਜਗ੍ਹਾ ਸੀ ਫਰਿੱਜ ਵਾਲੀ ਉਹ ਵੀ ਮੈਂ ਕਲੀਨ ਕੀਤੀ ਅੱਛੀ ਤਰ੍ਹਾਂ, ਗਿੱਲੇ ਸੁੱਕੇ ਕੱਪੜੇ ਨਾਲ ਅੰਦਰੋਂ ਮੈਂ ਸਾਫ਼ ਕੀਤਾ। ਵਿੱਚ ਮੈਂ ਪੇਪਰ ਲਗਾ ਕੇ ਰੱਖਦੀ ਹੁੰਦੀ ਹਾਂ ਬਾਕਸ ਦੇ, ਅੱਜ ਮੈਂ ਉਹ ਪੇਪਰ ਵੀ ਇਹਦਾ ਮੈਂ ਚੇਂਜ ਕਰ ਦੂੰਗੀ। ਫਿਰ ਆਪਣਾ ਜਿਹੜਾ ਵੈਜੀਟੇਬਲ ਬਾਕਸ ਅੰਦਰੋਂ ਜ਼ਿਆਦਾ ਗੰਦਾ ਨਹੀਂ ਹੁੰਦਾ ਜੇ ਆਪਾਂ ਨੀਚੇ ਪੇਪਰ ਲਗਾਇਆ ਹੋਵੇ। ਅੱਜ ਪਹਿਲਾਂ ਮੈਂ ਨੀਚੇ ਤਾਂ ਕੈਲੰਡਰ ਦਾ ਪੇਪਰ ਲਗਾਇਆ ਹੋਇਆ ਸੀ। ਆਪਣੇ ਕੈਲੰਡਰ ਦੇ ਪੇਪਰ ਕਈ ਵਾਰ ਨਾ ਬਹੁਤ ਵਧੀਆ ਕੈਲੰਡਰ ਹੁੰਦਾ, ਉਹਦੇ ਪੇਪਰ ਬਹੁਤ ਹਾਰਡ ਹੁੰਦੇ ਨੇ, ਮੋਟੇ ਹੁੰਦੇ ਨੇ ਪੇਪਰ ਉਹਦੇ ਕਾਫੀ। ਤਾਂ ਉਹ ਮੈਂ ਪੇਪਰ ਫਿਰ ਇੱਦਾਂ ਨੀਚੇ ਵਿਛਾਉਣ ਦੇ ਕੰਮ ਲੈ ਲੈਂਦੀ ਹਾਂ। ਤਾਂ ਅੱਜ ਮੈਂ ਨੀਚੇ ਬਰਾਊਨ ਪੇਪਰ ਲਗਾਤੇ। ਇਹ ਪੇਪਰ ਬੈਗਸ ਨੇ, ਜਿਵੇਂ ਆਪਾਂ ਮੋਰ 'ਚੋਂ ਈਜ਼ੀ ਡੇ 'ਚੋਂ ਕੋਈ ਸ਼ੋਪਿੰਗ ਕਰਦੇ ਉਦੋਂ ਆਪਾਂ ਨੂੰ ਸਮਾਨ ਪਾ ਕੇ ਉਹ ਦੇ ਦਿੰਦੇ ਨੇ। ਉਹ ਫਿਰ ਪੇਪਰ ਬੈਗਸ ਜਿਹੜੇ ਵਧੀਆ ਕੰਡੀਸ਼ਨ 'ਚ ਹੁੰਦੇ ਨੇ ਮੈਂ ਰੱਖ ਲੈਂਦੀ ਹੁੰਦੀ ਹਾਂ। ਫਿਰ ਇਸ ਤਰ੍ਹਾਂ ਨੀਚੇ ਵਿਛਾਉਣ ਦੇ ਕੰਮ ਆ ਜਾਂਦੇ ਨੇ, ਵੈਜੀਟੇਬਲ ਬਾਕਸ 'ਚ ਵਿਛਾ ਲਏ, ਬਾਸਕਿਟਸ ਦੇ ਵਿੱਚ ਵਿਛਾ ਲਏ। ਅਤੇ ਇਹਦੇ ਵਿੱਚ ਮੈਂ ਰੱਖ ਦੂੰਗੀ ਸਬਜ਼ੀਆਂ। ਸਬਜ਼ੀਆਂ ਮੈਂ ਹਲੇ ਕੱਲ੍ਹ ਹੀ ਦਵਿੰਦਰ ਤੋਂ ਮੰਗਵਾਈਆਂ ਸੀ, ਸਾ ਪਹਿਲਾਂ ਘਰੇ ਸਾਰਾ ਕੁਛ ਖਤਮ ਹੋਇਆ ਪਿਆ ਸੀਗਾ। ਗਾਜਰ, ਗੋਭੀ, ਪੱਤਾ ਗੋਭੀ, ਮਟਰ। ਅਤੇ ਬਾਕਸ ਹੋ ਗਿਆ ਕਲੀਨ, ਤਾਂ ਹੁਣ ਇਹਨੂੰ ਰੱਖ ਦਿੰਦੇ ਹਾਂ ਫਰਿੱਜ ਵਿੱਚ। ਅਤੇ ਜਿਹੜੇ ਫਰਿੱਜ ਦੇ ਲਾਈਨਰ ਸੀ ਸ਼ੈਲਫਸ 'ਤੇ, ਉਹ ਵੀ ਸੁੱਕ ਚੁੱਕੇ ਨੇ, ਅੱਛੀ ਤਰ੍ਹਾਂ ਸਾਫ਼ ਹੋ ਗਏ, ਅਤੇ ਇਹਨਾਂ ਨੂੰ ਵੀ ਲਗਾ ਦਿੰਦੇ ਹਾਂ ਸ਼ੈਲਫਸ 'ਤੇ। ਅਤੇ ਫਿਰ ਮੈਂ ਟਿਕਾਊਂਗੀ ਇਹਦੇ ਵਿੱਚ ਸਮਾਨ।
ਸਾਫ਼ ਕਰਨ ਤੋਂ ਬਾਅਦ ਨਾ ਫਰਿੱਜ ਇੰਨਾ ਜ਼ਿਆਦਾ ਅੱਛਾ ਲੱਗਦਾ, ਐਂ ਲੱਗਦਾ ਵੀ ਜਗ੍ਹਾ ਖੁੱਲ੍ਹ ਗਈ, ਫਰਿੱਜ ਖਾਲੀ ਜਿਹਾ ਹੋ ਗਿਆ, ਸਾਹ ਆ ਗਿਆ ਫਰਿੱਜ ਨੂੰ। ਅਤੇ ਜਦੋਂ ਗੰਦਾ ਹੁੰਦਾ ਫਿਰ ਬਹੁਤ ਜ਼ਿਆਦਾ ਬੁਰਾ ਲੱਗਦਾ, ਫਿਰ ਐਂ ਹੁੰਦਾ ਵੀ ਗੰਦਾ ਕਿਉਂ ਹੋ ਗਿਆ। ਲਓ ਜੀ, ਸਾਰਾ ਫਰਿੱਜ ਹੋ ਗਿਆ ਕਲੀਨ। ਹੁਣ ਟਿਕਾਵਾਂਗੇ ਇਹਦੇ ਵਿੱਚ ਬਸ ਸਮਾਨ। ਅਤੇ ਆਹ ਵਾਲੇ ਬਾਸਕਟਸ ਮੈਂ ਕਲੀਨ ਕਰਦੀ ਹਾਂ ਜਦੋਂ ਮੈਂ ਫਰਿੱਜ ਕਲੀਨ ਕਰਦੀ ਹਾਂ ਨਾ, ਤਾਂ ਕਿ ਨੀਚੇ ਕੁਛ ਗਿਰਿਆ ਹੋਵੇ। ਇਹਨਾਂ ਦੇ ਵਿੱਚ ਮੈਂ ਪੇਪਰ ਲਗਾ ਕੇ ਰੱਖਦਾ, ਕਿਉਂਕਿ ਇਹ ਵੀ ਕੈਲੰਡਰ ਦਾ ਪੇਪਰ ਹੈ ਅਤੇ ਮੈਂ ਇਹ ਪੇਪਰ ਇਹ ਪਹਿਲਾਂ ਲਗਾਇਆ ਹੋਇਆ ਸੀ, ਵੀ ਮੈਂ ਅੱਜ ਲੱਗਿਆ ਵੀ ਹਜੇ ਸਾਫ਼ ਹੈ, ਇਹ ਹੋਰ ਚੱਲ ਜੂ ਪੇਪਰ, ਫਿਰ ਮੈਂ ਇੱਕ ਵਾਰ ਫੇਰ ਕੱਢ ਕੇ ਝਾੜ ਕੇ ਉਹੀ ਪੇਪਰ ਮੈਂ ਦੁਬਾਰੇ ਲਗਾ ਰਹੀ ਹਾਂ। ਜਦੋਂ ਮੈਨੂੰ ਲੱਗਦਾ ਵੀ ਗੰਦੇ ਹੋ ਗਏ, ਫਿਰ ਮੈਂ ਚੇਂਜ ਕਰ ਦਿੰਦੀ ਹੁੰਦੀ ਹਾਂ। ਬਾਸਕਟਸ ਨਾ ਮੈਂ ਨਿਚਲੇ ਸ਼ੈਲਫ 'ਤੇ ਰੱਖਦੀ ਹੁੰਦੀ ਹਾਂ। ਦੇਖੋ, ਆਹ ਕੰਟੇਨਰ ਵਿੱਚ ਮੈਂ ਪਾਏ ਹੋਏ ਛਿੱਲੇ ਹੋਏ ਪਿਆਜ਼, ਥੋੜ੍ਹੇ ਜਿਹੇ ਰਹਿ ਗਏ, ਅੱਜ ਮੈਂ ਹੋਰ ਛਿੱਲ ਕੇ ਰੱਖੂੰਗੀ। ਮਟਰ ਵੀ ਕੱਢੇ ਪਏ ਨੇ। ਅਤੇ ਆਹ ਵਾਲੇ ਕੰਟੇਨਰ ਵਿੱਚ ਮੈਂ ਥੋੜ੍ਹੀ ਜਿਹੀ ਮੈਂ ਗਾਜਰਾਂ ਕੱਟ ਕੇ ਰੱਖੀਆਂ ਹੋਈਆਂ, ਲੱਗ ਗਈਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ ਬਸ। ਜੇ ਮੈਂ ਸਬਜ਼ੀ ਕੱਟਦੀ ਹਾਂ ਨਾ, ਗਾਜਰਾਂ ਥੋੜ੍ਹੀ ਮੈਂ ਰੱਖ ਲੈਂਦੀ ਹੁੰਦੀ ਹਾਂ। ਸੋ ਸੈਂਡਵਿਚ ਵਿੱਚ ਪਾਉਣੀਆਂ ਨੇ, ਪੋਹੇ 'ਚ ਪਾਉਣੀਆਂ ਨੇ ਗਾਜਰ, ਖਿਚੜੀ 'ਚ ਪਾਉਣੀ, ਥੋੜ੍ਹੀ ਚੱਕੋ ਅਤੇ ਮੁੱਠੀ ਕੁ ਤੁਸੀਂ ਪਾ ਲਓ, ਕੰਮ ਜਿਹਾ ਬੜਾ ਈਜ਼ੀ ਹੋ ਜਾਂਦਾ। ਅਤੇ ਜਿਹੜੀ ਟਮਾਟਰ ਵਾਲੀ ਬਾਸਕਟ ਸੀ, ਇਹਦੇ ਨੀਚੇ ਪੇਪਰ ਸੀ, ਮੈਂ ਚੇਂਜ ਕਰਨਾ ਸੀ, ਨੀਚਲਾ ਟਿਸ਼ੂ ਪੇਪਰ ਲਗਾਇਆ ਹੋਇਆ, ਉਹ ਅੱਜ ਮੈਂ ਫਰੈਸ਼ ਲਗਾ ਦੂੰ। ਖਰਾਬ ਮੈਨੂੰ ਲੱਗਿਆ, ਜਿਹੜਾ ਮੈਨੂੰ ਲੱਗਦਾ ਵੀ ਪੇਪਰ ਖਰਾਬ, ਚੇਂਜ ਕਰ ਦਿੰਦੀ ਹਾਂ। ਜਿਹੜਾ ਮੈਨੂੰ ਲੱਗਦਾ ਵੀ ਹਜੇ ਹੋਰ ਚੱਲ ਜੂਗਾ ਹੈ ਨਾ, ਫਿਰ ਮੈਂ ਉਹ ਸੇਮ ਲਗਾ ਦਿੰਦੀ ਹੁੰਦੀ ਹਾਂ। ਇਸ ਤਰ੍ਹਾਂ ਬਾਸਕਟਸ ਨਾਲ ਆਪਾਂ ਨੂੰ ਜਿਹੜੇ ਸੋਫਟ ਜਿਹੀਆਂ ਸਬਜ਼ੀਆਂ ਹੁੰਦੀਆਂ, ਲੱਗਦਾ ਵੀ ਖਰਾਬ ਹੋ ਜਾਣਗੀਆਂ, ਡੇਲੀ ਚਾਹੀਦੀਆਂ ਹੁੰਦੀਆਂ ਨੇ, ਉਹ ਮੈਂ ਬਾਸਕਟਸ 'ਚ ਰੱਖ ਦਿੰਦੀ ਹੁੰਦੀ ਹਾਂ। ਬਾਸਕਟਸ 'ਤੇ ਵੀ ਹੋ ਗਈ ਸਫਾਈ ਅਤੇ ਇਹਨਾਂ ਨੂੰ ਵੀ ਰੱਖ ਦੇਣਾ ਫਰਿੱਜ ਵਿੱਚ। ਬਾਸਕਟਸ ਨਾਲ ਈਜ਼ੀ ਹੋ ਜਾਂਦਾ। ਨੀਚੇ ਜਿਹੜੇ ਆਪਣੀ ਸ਼ੈਲਫ ਹੁੰਦੀ ਨਿਚਲੀ ਨਾ ਫਰਿੱਜ ਦੀ, ਜੇ ਉਹ ਆਪਾਂ ਉਹਦੇ ਵਿੱਚ ਸਮਾਨ ਰੱਖੀਏ, ਆਪਾਂ ਨੂੰ ਕਾਫੀ ਝੁਕਣਾ ਪੈਂਦਾ। ਫਿਰ ਬਾਸਕਟਸ ਨਾਲ ਇਹ ਹੋ ਜਾਂਦਾ ਕਿ ਆਪਾਂ ਨੂੰ ਝੁਕਣਾ ਨਹੀਂ ਪੈਂਦਾ। ਤੁਸੀਂ ਹੈਂਡਲ ਪਕੜੋ ਬਾਸਕਟ ਦਾ, ਬਾਸਕਟ ਡਰੋਰ ਵਾਂਗੂ ਤੁਸੀਂ ਬਾਹਰ ਕੱਢ ਲਓ ਅਤੇ ਆਪਣਾ ਸਮਾਨ ਚੱਕ ਲਓ, ਵਾਪਸ ਰੱਖ ਦਿਓ, ਈਜ਼ੀ ਬੜਾ ਹੋ ਜਾਂਦਾ। ਨਿਚਲਾ ਸ਼ੈਲਫ 'ਤੇ ਮੈਂ ਬਾਸਕਟਸ ਹੀ ਲਗਾਈ ਹੋਈਆਂ ਨੇ ਬਹੁਤ ਸਾਲਾਂ ਦੀਆਂ, ਅਤੇ ਇਹਦੇ ਨਾਲ ਨਾ ਮੇਰਾ ਬਹੁਤ ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ। ਅਤੇ ਆਪਾਂ ਨੂੰ ਨੀਚੇ ਅੰਦਰ ਤੱਕ ਝੁਕਣਾ ਨਹੀਂ ਪੈਂਦਾ ਫਰਿੱਜ ਦੇ ਵਿੱਚ। ਕਈ ਵਾਰ ਨੀਚੇ ਝੁਕੋ, ਫਿਰ ਤੁਸੀਂ ਪਿੱਛੇ ਤੱਕ ਦੇਖੋ ਵੀ ਕੀ ਕੁਛ ਪਿਆ, ਉਹ ਕੰਮ ਯਾਨੀ ਆਪਣਾ ਹੁੰਦਾ, ਫਿਰ ਈਜ਼ੀ ਹੋ ਜਾਂਦਾ ਬਾਸਕਟਸ ਨਾਲ। ਫਿਰ ਫਰਿੱਜ ਦਾ ਡੋਰ ਵੀ ਮੈਂ ਸਾਫ਼ ਕਰਤਾ। ਫਰਿੱਜ ਦੇ ਜਿਹੜੇ ਡੋਰ ਹੈ ਨਾ, ਇਹਦੇ ਵਿੱਚ ਮੈਂ ਨੀਚੇ ਪੇਪਰ ਲਗਾ ਕੇ, ਕੋਈ ਵੀ ਪੇਪਰ ਆਪਣੇ ਕੋਲ ਹੈਗਾ, ਜਾਂ ਨਿਊਜ਼ ਪੇਪਰ ਲਗਾ ਲਓ ਜਾਂ ਕੈਲੰਡਰ ਦਾ ਪੇਪਰ ਲਗਾ ਲਓ ਜਾਂ ਪਲੇਨ ਪੇਪਰ, ਉਹ ਲਗਾ ਕੇ ਉਹਦੇ ਉੱਪਰ ਮੈਂ ਟਰਾਂਸਪੇਰੈਂਟ ਸ਼ੀਟ ਲਗਾ ਕੇ ਰੱਖਦੀ ਹਾਂ, ਤਾਂ ਕਿ ਨੀਚੇ ਤੱਕ ਗੰਦਗੀ ਨਾ ਜਾਵੇ। ਕੋਈ ਵੀ ਚੀਜ਼ ਗੰਦੀ ਹੈ, ਸਾਫ਼ ਕਰਨੀ ਹੈ, ਉੱਪਰ ਉੱਪਰੋਂ ਹੀ ਆਪਾਂ ਉੱਪਰਲੀ ਸ਼ੀਟ ਸਾਫ਼ ਕਰ ਦਈਏ, ਟਰਾਂਸਪੇਰੈਂਟ ਸ਼ੀਟ 'ਤੇ ਗਿੱਲਾ ਕੱਪੜਾ ਮਾਰ ਦਈਏ, ਨੀਚੇ ਤੱਕ ਸਫਾਈ ਕਰਨੀ ਬਹੁਤ ਮੁਸ਼ਕਿਲ ਹੋ ਜਾਂਦੀ ਆ। ਫਰਿੱਜ ਹੋ ਗਿਆ ਸਾਰਾ ਕਲੀਨ, ਮੈਂ ਸਮਾਨ ਵੀ ਸਾਰਾ ਟਿਕਾਤਾ, ਖੁੱਲ੍ਹਾ ਖੁੱਲ੍ਹਾ ਲੱਗਣ ਲੱਗ ਗਿਆ, ਐਂ ਲੱਗਦਾ ਵੀ ਫਰਿੱਜ ਵਿੱਚ ਬਹੁਤ ਸਾਰੀ ਸਪੇਸ ਨਿਕਲ ਕੇ ਆ ਗਈ। ਅਤੇ ਡੋਰ ਵੀ ਮੈਂ ਅੱਛੀ ਤਰ੍ਹਾਂ ਕਰਤਾ ਸਾਫ਼ ਸਾਰਾ। ਇਸ ਤਰ੍ਹਾਂ ਮੈਂ ਉੱਪਰ ਟਰਾਂਸਪੇਰੈਂਟ ਸ਼ੀਟ ਲਾਈ ਹੋਈ ਆ, ਨੀਚੇ ਮੈਂ ਕੋਈ ਵੀ ਕੈਲੰਡਰ ਦਾ ਪੇਪਰ ਜਾਂ ਕਿਸੇ ਤਰ੍ਹਾਂ ਦਾ ਪੇਪਰ ਮੈਨੂੰ ਲੱਗਦਾ ਵੀ ਹੈਗਾ ਮੇਰੇ ਕੋਲ, ਉਹ ਮੈਂ ਲਗਾ ਦਿੰਦੀ ਹੁੰਦੀ ਹਾਂ। ਫਿਰ ਨਾ ਸਫਾਈ ਕਰਨੀ ਈਜ਼ੀ ਹੈ, ਨੀਚੇ ਤੱਕ ਨਹੀਂ ਕੁਛ ਵੀ ਖਿਲਾਰਾ ਪੈਂਦਾ, ਕੋਈ ਚੀਜ਼ ਜਾਂਦੀ ਹੈਗੀ। ਉੱਪਰ ਉੱਪਰੋਂ ਤੁਸੀਂ ਗਿੱਲਾ ਕੱਪੜਾ ਮਾਰ ਦਿਓ, ਠੀਕ ਹੈ ਬਸ। ਆਹ ਦੇਖੋ, ਨੀਚੇ ਵਾਈਟ ਪਲੇਨ ਪੇਪਰ ਜਿਵੇਂ, ਉੱਪਰ ਮੈਂ ਟਰਾਂਸਪੇਰੈਂਟ ਸ਼ੀਟ ਲਗਾਤੀ। ਇਸ ਤਰ੍ਹਾਂ ਆਪਣੀ ਚੀਜ਼ ਸਾਫ਼ ਰਹਿੰਦੀ ਹੈ, ਸਫਾਈ ਕਰਨੀ ਵੀ ਆਪਾਂ ਨੂੰ ਈਜ਼ੀ ਹੋ ਜਾਂਦੀ ਹੈ।
ਸੋ ਇਹਦਾ ਬਸ ਇਹੀ ਫਾਇਦਾ ਮੈਂ ਦੇਖਿਆ ਵੀ ਠੀਕ ਹੈ, ਸਫਾਈ ਆਪਾਂ ਕਰਨੀ ਆ ਤਾਂ ਆਪਾਂ ਨੂੰ ਤਰੀਕੇ ਲੱਭਣੇ ਪੈਣਗੇ ਵੀ ਆਪਣੀ ਮਿਹਨਤ ਘੱਟ ਕਿਵੇਂ ਲੱਗੇ। ਅਤੇ ਹੁਣ ਫਰਿੱਜ ਮੈਂ ਕਿਹਾ ਚਲੋ ਬਾਹਰੋਂ ਵੀ ਕਿਉਂ ਛੱਡਾਂ, ਮੈਂ ਬਾਹਰੋਂ ਵੀ ਸਾਫ਼ ਕਰ ਦਿੰਦੀ ਹਾਂ, ਅੰਦਰੋਂ ਤਾਂ ਮੈਂ ਕਰਤਾ, ਬਾਹਰੋਂ ਡੋਰ ਵੀ ਕਰ ਦਿੰਦੀ। ਡੋਰ ਤਾਂ ਇੰਨਾ ਗੰਦਾ ਹੁੰਦਾ, ਚਾਹੇ ਤੁਸੀਂ ਰੋਜ਼ ਕੱਪੜਾ ਮਾਰੀ ਚੱਲੋ ਹੈ ਨਾ, ਗੰਦਾ ਤਾਂ ਰੋਜ਼ ਹੁੰਦਾ ਹੀ ਹੁੰਦਾ, ਕੱਪੜਾ ਵੀ ਚਾਹੇ ਰੋਜ਼ ਸਾਫ਼ ਕਰੀ ਚੱਲੋ, ਇੰਨੀ ਜ਼ਿਆਦਾ ਸਫਾਈ ਕਰਨੀ ਪੈਂਦੀ ਡੋਰ ਦੀ ਤਾਂ ਅੰਦਰ ਨਾਲੋਂ ਵੀ ਵੱਧ ਸਫਾਈ ਕਰਨੀ ਪੈਂਦੀ ਆ। ਫਿਰ ਮੈਂ ਕਿਹਾ ਚਲੋ ਬਾਹਰ ਵੀ ਕੌਲੀ ਨੂੰ ਮਾਰ ਦਿੰਦੀ ਹਾਂ। ਅਤੇ ਫਰਿੱਜ ਦੀ ਹੋ ਗਈ cleaning. ਅੱਜ cleaning ਕਰਕੇ ਨਾ ਮਨ ਨੂੰ ਇੰਨਾ ਸਕੂਨ ਮਿਲਿਆ, ਇੰਨਾ ਸਕੂਨ ਮਿਲਿਆ। ਜਦੋਂ ਕਿਸੇ ਚੀਜ਼ ਦੀ ਸਫਾਈ ਕਰਨ ਵਾਲੀ ਹੁੰਦੀ ਹੈ, ਦਿਮਾਗ 'ਤੇ ਨਾ ਫਿਰ ਬੋਝ ਹੀ ਰਹਿੰਦਾ ਵੀ ਆਹ ਚੀਜ਼ ਤਾਂ ਆਪਣੀ ਗੰਦੀ ਪਈ, ਇਹਦੀ ਸਫਾਈ ਕਰਨੀ ਆ। ਸੋ ਹੁਣ ਦੁਪਹਿਰ ਦਾ ਟਾਈਮ ਸੀ, ਦੁਪਹਿਰ ਦਾ ਲੰਚ ਕਰਨ ਤੋਂ ਬਾਅਦ ਮੈਂ ਆ ਗਈ ਸੀ ਧੁੱਪੇ, ਨਾਲ ਮੈਂ ਗੋਭੀ ਕੱਟ ਕੇ ਰੱਖਤੀ, ਪਿਆਜ਼ ਛਿੱਲ ਰਹੀ ਹਾਂ, ਪਿਆਜ਼ ਵੀ ਚੱਕ ਕੇ ਲੈ ਕੇ ਆਈ ਸੀ, ਪਿਆਜ਼ ਛਿੱਲੀ ਜਾ ਰਹੀ ਹਾਂ, ਧਨੀਆ ਤੋੜ ਕੇ ਧਨੀਆ ਵੀ ਕੱਟ ਕੇ ਰੱਖ ਦੂੰਗੀ। ਧੁੱਪੇ ਥੋੜ੍ਹਾ ਨਾ ਕੰਮ ਕਰਨਾ ਸੌਖਾ ਹੋ ਜਾਂਦਾ, ਥੋੜ੍ਹਾ ਕੀ ਬਹੁਤ ਹੀ ਸੌਖਾ ਲੱਗਦਾ ਧੁੱਪੇ ਬਹਿ ਕੇ ਤਾਂ ਕੰਮ ਕਰਨਾ। ਜੇ ਧੁੱਪ ਨਾ ਨਿਕਲੇ ਠੰਡ ਵਿੱਚ ਕੰਮ ਤਾਂ ਠੀਕ ਆਪਾਂ ਕਰਦੇ, ਕੰਮ ਕਰੇ ਬਿਨਾਂ ਸਰਦਾ ਨਹੀਂ ਗਾ, ਪਰ ਕੰਮ ਕਰਨਾ ਔਖਾ ਹੋ ਜਾਂਦਾ, ਹੱਥ ਨਹੀਂ ਚੱਲਦਾ ਹੈਗਾ ਠੰਡ ਵਿੱਚ। ਦਵਿੰਦਰ ਦਾ ਫੋਨ ਆ ਰਿਹਾ ਸੀ, ਦਵਿੰਦਰ ਕਹਿੰਦੇ ਸੀ ਮੈਂ ਆ ਰਿਹਾ ਘਰੇ ਅਤੇ ਵੀ ਮੈਨੂੰ ਲੱਗੀ ਪਈ ਭੁੱਖ ਅਤੇ ਮੈਨੂੰ ਖਾਣ ਨੂੰ ਤੁਸੀਂ ਕੀ ਦਵੋਗੇ। ਮੈਂ ਦਵਿੰਦਰ ਨਾਲ ਗੱਲ ਕਰ ਰਹੀ ਸੀ, ਮੈਂ ਕਿਹਾ ਆ ਜਾਓ ਕੋਈ ਨਾ ਖਾ ਲਿਓ, ਕੀ ਖਾਣਾ। ਕਹਿੰਦੇ ਮੈਂ ਚਾਹ ਵੀ ਪੀਣੀ ਆ, ਚਾਹ ਪੀਣ ਦਾ ਵੀ ਮੇਰਾ ਮਨ ਹੈਗਾ, ਮੈਂ ਚਾਹ ਨਹੀਂ ਪੀਤੀ ਸਵੇਰ ਦੀ ਅਤੇ ਮੈਨੂੰ ਭੁੱਖ ਵੀ ਲੱਗੀ ਪਈ ਆ। ਉਹਨਾਂ ਦਾ ਫੋਨ ਸੀਗਾ। ਪਿਆਜ਼ ਛਿੱਲ ਕੇ ਰੱਖ ਦੂੰਗੀ, ਛਿੱਲੇ ਹੋਏ ਪਿਆਜ਼ ਫਿਰ ਯੂਜ਼ ਕਰਨੇ ਈਜ਼ੀ ਹੋ ਜਾਂਦੇ ਨੇ, ਆਪਣਾ ਕੰਮ ਈਜ਼ੀ, ਮੈਨੂੰ ਸੌਖਾ ਲੱਗਦਾ, ਆਦਤ ਪਈ ਹੋਈ ਹੈ ਮੈਨੂੰ ਤਾਂ ਵੀ ਫਰਿੱਜ ਵਿੱਚ ਹਮੇਸ਼ਾ ਪਿਆਜ਼ ਛਿੱਲੇ ਪਏ ਹੋਣ ਅਤੇ ਫਟਾਫਟ ਮੈਂ ਚੱਕਾਂ ਅਤੇ ਯੂਜ਼ ਕਰਾਂ। ਗੋਭੀ ਮੈਂ ਕੱਟ ਕੇ ਮੈਂ ਰੱਖਤੀ ਪਾਣੀ ਵਿੱਚ ਸੋਕ ਕਰੀ, ਧਨੀਆ ਵੀ ਤੋੜ ਲਿਆਉਂਗੀ ਬੈਠੀ ਬੈਠੀ, ਉਹ ਵੀ ਕੱਟ ਕੇ ਰੱਖ ਦੂੰਗੀ। ਇਸ ਤਰੀਕੇ ਨਾਲ ਧੁੱਪੇ ਬਹਿ ਕੇ ਕੋਈ ਵੀ ਸਬਜ਼ੀ ਕੱਟਣੀ ਆ, ਮਟਰ ਕੱਢਣੇ ਨੇ ਤਾਂ ਈਜ਼ੀ ਜਿਹਾ ਹੋ ਜਾਂਦਾ।
ਇੱਧਰ ਗੋਭੀ ਕੱਟ ਕੇ ਮੈਂ ਗਰਮ ਗਰਮ ਪਾਣੀ ਵਿੱਚ ਸੋਕ ਕਰਤੀ, ਥੋੜ੍ਹੀ ਦੇਰ ਲਈ ਗਰਮ ਪਾਣੀ ਸੋਕ ਕਰੂੰਗੀ, ਫਿਰ ਕੱਢ ਦੂੰਗੀ। ਪਿਆਜ਼ ਛਿੱਲਤੇ ਮੈਂ ਵਾਸ਼ ਕਰਨੇ ਨੇ ਹਜੇ। ਧਨੀਆ ਵੀ ਮੈਂ ਕੱਟ ਕੇ ਰੱਖਤਾ, ਬਾਹਰ ਬੈਠੇ ਬੈਠੇ ਤੋੜ ਵੀ ਲਿਆਈ, ਕੱਟ ਵੀ ਦਿੱਤਾ। ਹੁਣ ਇਹਨੂੰ ਧੋ ਕੇ ਨਾ ਰੱਖ ਦੂੰਗੀ। ਦੋ ਵਾਰੀ ਤਾਂ ਮੈਂ ਸਵੇਰੇ ਸ਼ਾਮ ਦਾ ਦੋ ਵਾਰੀ ਤਾਂ ਇਕੱਠਾ ਹੀ ਮੈਂ ਤੋੜ ਕੇ ਕੱਟ ਕੇ ਰੱਖ ਲੈਂਦੀ ਹੁੰਦੀ ਹਾਂ, ਵਾਸ਼ ਕਰ ਦੂੰਗੀ। ਫਿਰ ਸਵੇਰੇ ਠੰਡ 'ਚ ਬਾਹਰ ਨਿਕਲਣਾ ਔਖਾ ਹੋ ਜਾਂਦਾ, ਇਸ ਕਰਕੇ ਮੈਂ ਸ਼ਾਮ ਨੂੰ ਇਹ ਨਾ ਇਕੱਠਾ ਹੀ ਕੱਟ ਲੈਂਦੀ ਹੁੰਦੀ ਹਾਂ। ਯੂਜ਼ ਕਰਨਾ ਕਰ ਲਓ, ਨਹੀਂ ਕਰਨਾ ਸੁੱਟ ਦਿਓ, ਫਰੈਸ਼ ਤੋੜ ਲਓ ਸ਼ਾਮ ਨੂੰ ਫਿਰ। ਪਰ ਮੈਂ ਵੱਧ ਕੱਟ ਕੇ ਰੱਖ ਦਿੰਦੀ ਹੁੰਦੀ ਹਾਂ। ਇਹ ਹੈਗੀ ਮੇਰੀ ਤਿਆਰੀ ਸ਼ਾਮ ਦੀ ਸਬਜ਼ੀ, ਬਸ ਆਲੂ ਰਹਿ ਗਏ ਕੱਟਣ ਵਾਲੇ।
ਹੁਣ ਦਵਿੰਦਰ ਆ ਗਏ ਸੀ ਘਰੇ, ਉਹਨਾਂ ਲਈ ਮੈਂ ਬਣਾਏ ਸੀ ਬ੍ਰੈਡ ਆਮਲੇਟ ਅਤੇ ਨਾਲ ਮੈਂ ਚਾਹ ਰੱਖੀ ਹੋਈ ਸੀ, ਚਾਹ ਬਣ ਰਹੀ ਸੀ। ਇੱਧਰ ਬਣਾਉਣੀ ਬ੍ਰੈਡ ਆਮਲੇਟ, ਐਗ ਨਾ ਉਹ ਸੋਰੀ ਬ੍ਰੈਡ ਨਾ ਐਗ ਦੇ ਵਿੱਚ ਡਿਪ ਕਰਕੇ ਕੁਛ ਇਸ ਤਰ੍ਹਾਂ ਮੈਂ ਬਣਾਉਂਦੀ ਹੁੰਦੀ ਹਾਂ। ਮੈਂ ਪਹਿਲਾਂ ਪੈਨ 'ਚ ਥੋੜ੍ਹਾ ਜਿਹਾ ਐਗ ਪਾ ਲਿਆ, ਫਿਰ ਬ੍ਰੈਡ ਦਾ ਸਲਾਈਸ ਰੱਖਤਾ, ਉਹਦੇ ਉੱਪਰ ਫਿਰ ਐਗ ਪਾਤਾ, ਫਿਰ ਇਹਨੂੰ ਦੱਬ ਕੇ ਪਕਾ ਰਹੇ ਵਿੱਚ ਤਾਂ ਕਿ ਐਗ ਅੰਦਰੋਂ ਕੱਚਾ ਨਾ ਰਹੇ। ਟਾਈਮ ਹੋ ਰਿਹਾ ਸਵਾ ਚਾਰ ਦਾ, ਆਪਾਂ ਆਪਣੀ ਡਿਊਟੀ ਕਰ ਰਹੇ, ਸਬਜ਼ੀ ਬਣਾਤੀ ਮੈਂ ਆਲੂ ਗੋਭੀ ਦਾ ਆਟਾ ਗੁੰਨ੍ਹਣਾ, ਜਾ ਕੇ ਗੁੰਨ ਲਾਂਗੇ। ਹੁਣ ਅਸੀਂ ਚੱਲੇ ਹਾਂ ਬਾਜ਼ਾਰ ਮਾਨਸਾ ਸ਼ਹਿਰ ਆਪਦੇ।
ਕੰਮ ਕੀ ਆ?
ਮੈਨੂੰ ਤਾਂ ਕੋਈ ਨਹੀਂ।
ਕਹਿੰਦੇ ਕੋਈ ਕੰਮ ਨਹੀਂ। ਮੈਂ ਆਪਦਾ ਇੱਕ ਪਜਾਮਾ ਲੈਣਾ ਬਲੈਕ ਕਲਰ ਵਿੱਚ ਤੇ ਮੈਂ ਇੱਕ ਪੇਸਟਰੀ ਖਾਣੀ ਹੈ, ਚਾਕਲੇਟ ਪੇਸਟਰੀ ਖਾਣੀ ਹੈ। ਮੇਰੀ ਪੈਂਡਿੰਗ ਪਈ ਹੈ ਚਾਕਲੇਟ ਪੇਸਟਰੀ, ਨਿਊ ਈਅਰ ਵਾਲੇ ਦਿਨ ਖਾਣੀ ਸੀ, ਪਰ ਮੈਂ ਉਦੋਂ ਬਿਮਾਰ ਹੋ ਗਈ, ਖਾਧੀ ਨਹੀਂ ਗਈ, ਤਾਂ ਹੁਣ ਖਾਣੀ ਹੈ। ਅੱਜ ਮੈਂ ਖਾਣੀ ਹੈ ਪੇਸਟਰੀ, ਠੀਕ ਹੈ।
ਨਹੀਂ।
ਟਾਈਮ ਹੋ ਰਿਹਾ ਸਵਾ ਚਾਰ ਦਾ। ਮੈਂ ਆਪਣੀ ਸਬਜ਼ੀ ਬਣਾਈ, ਆਟਾ ਆਪਾਂ ਜਾ ਕੇ ਗੁੰਨ ਲਾਂਗੇ। ਫਿਰ ਮੈਨੂੰ ਆਈ ਮੈਂ ਲੇਟ ਨਾ ਹੋ ਜਾ ਕੇ ਸਬਜ਼ੀ ਦੀ ਕਾਹਲ ਹੋ ਜੂ। ਕੱਟੀ ਤਾਂ ਪਈ ਸੀ, ਬਸ ਬਣਾਉਣੀ ਬਣਾਉਣੀ ਸੀ, ਸਬਜ਼ੀ ਬਣਾਤੀ। ਹੁਣ ਆਪਾਂ ਨੂੰ ਟੈਨਸ਼ਨ ਨਹੀਂ ਆਉਂਦੀ ਹੋਈ, ਟਾਈਮ ਲੱਗ ਜੇ, ਲੇਟ ਹੋ ਜਾਈਏ ਚਾਹੇ, ਸਬਜ਼ੀ ਬਣੀ ਪਈ ਹੈ। ਹੁਣ ਆਪਾਂ ਕਰਦੇ ਹਾਂ ਆਪਣੇ ਕੰਮ ਨਿੱਕੇ ਮੋਟੇ ਜਿਹੇ। ਹੁਣ ਮੈਂ ਆ ਗਈ ਬੇਕਰੀ ਸ਼ਾਪ 'ਤੇ ਅਤੇ ਆਪਾਂ ਇੱਥੋਂ ਲੈਂਦੇ ਹਾਂ ਪੇਸਟਰੀਜ਼। ਮੈਨੂੰ ਚਾਕਲੇਟ ਫਲੇਵਰ ਬਹੁਤ ਜ਼ਿਆਦਾ ਪਸੰਦ ਆ, ਚਾਹੇ ਉਹ ਬਿਸਕਿਟਸ ਵਿੱਚ ਹੋਵੇ, ਚਾਹੇ ਕੇਕ ਵਿੱਚ ਹੋਵੇ, ਚਾਹੇ ਪੇਸਟਰੀ ਵਿੱਚ ਹੋਵੇ, ਚਾਹੇ ਆਈਸਕ੍ਰੀਮ ਵਿੱਚ ਹੋਵੇ। ਮੈਨੂੰ ਚਾਕਲੇਟ ਫਲੇਵਰ ਬਹੁਤ ਬਹੁਤ ਜ਼ਿਆਦਾ ਮੇਰਾ ਫੇਵਰੇਟ ਹੈ। ਔਰ ਮਿੱਠਾ ਖਾਣਾ ਕਿਹਨੂੰ ਨਹੀਂ ਪਸੰਦ ਹੁੰਦਾ? ਕਦੇ ਤਾਂ ਦਿਲ ਕਰਦਾ ਹੀ ਮਿੱਠਾ ਖਾਣ ਨੂੰ। ਮੇਰਾ ਬਹੁਤ ਦਿਨਾਂ ਤੋਂ ਮਨ ਸੀ। ਮੇਰੇ ਤੋਂ ਤਾਂ ਰਹਿ ਨਹੀਂ ਹੁੰਦਾ, ਮੈਂ ਤਾਂ ਆਪਣੀ ਪੇਸਟਰੀ ਖਾਂਦੀ ਹਾਂ।
ਹਾਏ ਓਏ,
ਮੈਂ ਨਹੀਂ ਰੁਕ ਸਕਦੀ, ਮੈਂ ਰੁਕ ਨਹੀਂ ਸਕਦੀ, ਮੈਂ ਤਾਂ ਆਪਣੀ ਪੇਸਟਰੀ ਖਾਂਦੀ ਹਾਂ।
ਰੁਕਣਾ ਹੀ ਖੜ।
ਹੂੰ ਯਮ, ਥੋੜੀ ਪਾਈਨਐਪਲ ਵਾਲੀ ਆ। ਫਾਟਕ ਬੰਦ ਆ, ਟ੍ਰੇਨ ਆ ਰਹੀ ਹੈ ਤਾਂ ਆਪਾਂ ਰੁਕਿਆ, ਨਾਲ ਨਾਲ ਖਾ ਰਹੇ ਹਾਂ ਪੇਸਟਰੀ ਕਰ ਰਹੇ। ਮੈਨੂੰ ਨਾ ਟੇਸਟ ਨਹੀਂ ਆ ਰਿਹਾ ਪੇਸਟਰੀ ਦਾ, ਟੇਸਟ ਮੈਨੂੰ ਆਉਣ ਹੀ ਨਹੀਂ ਲੱਗਿਆ, ਕਿਸੇ ਚੀਜ਼ ਦਾ ਨਹੀਂ ਮੈਨੂੰ ਟੇਸਟ ਆਉਂਦਾ। ਤੇ ਮੈਂ ਦਵਿੰਦਰ ਨੂੰ ਕਿਹਾ ਮੈਨੂੰ ਟੇਸਟ ਨਹੀਂ ਆ ਰਿਹਾ, ਕਹਿੰਦੇ ਸ਼ੁਕਰ ਹੈ ਵਧੀਆ ਹੋਇਆ ਤੈਨੂੰ ਟੇਸਟ ਨਹੀਂ ਆ ਰਿਹਾ। ਦੇਖ ਲਓ, ਟਾਈਮ ਹੋ ਰਿਹਾ ਸਵਾ ਛੇ ਦਾ ਤੇ ਅਸੀਂ ਆ ਗਏ ਘਰੇ।
ਲੈ ਮੈंने ਇੱਕ ਜਾਂ।
ਮੈਂ ਤੁਹਾਨੂੰ ਸਵੈਟਰ ਦਿਖਾਉਣਾ ਸੀ, ਮੈਂ ਅੱਜ ਆਹ ਸਵੈਟਰ ਲੈ ਕੇ ਆਈ ਹਾਂ। ਦਵਿੰਦਰ ਨੇ ਵੂਲਨ ਕੈਪ ਲੈਣੀ ਸੀ, ਇਹਨਾਂ ਨੇ ਲਈ ਆਪਣੀ ਕੈਪ। ਵੂਲਨ ਕੈਪਸ ਨਾ ਇਹਨਾਂ ਦੇ ਕਲਰ ਫੇਡ ਜਿਹੇ ਹੋ ਗਏ ਸੀ, ਬਾਹਰ ਜਦੋਂ ਜਾਂਦੇ ਸੀ ਲਈ ਅੱਛੀ ਨਹੀਂ ਲੱਗਦੀ ਸੀ, ਕਲਰ ਫੇਡ ਜਿਹਾ ਹੋਇਆ। ਕੈਪਸ ਤਾਂ ਵਧੀਆ ਵੀ ਕਲਰ ਫੇਡ ਹੋ ਜਾਂਦਾ। ਇਹਨਾਂ ਨੇ ਆ ਲਈ ਆਪਣੀ ਵੂਲਨ ਕੈਪ। ਬਹੁਤ ਬਹੁਤ ਜ਼ਿਆਦਾ ਮਹਿੰਗਾਈ ਹੈ, ਬਾਹਰ ਜਾਂਦੇ ਹਾਂ, ਇੰਨੀ ਕੁ ਚੀਜ਼ ਵੀ ਇੰਨੀ ਕੁ ਚੀਜ਼ ਇੰਨੇ ਕੋਸਟਲੀ ਹੈ। ਸਾਢੇ ਚਾਰ ਸੌ ਦੀ ਕੈਪ ਆ, ਅੰਦਰੋਂ ਇੱਦਾਂ ਵੈਲਵਟ ਵਾਲੀ ਹੈ, ਫਿਰ ਲੈਣੀ ਕੰਫਰਟੇਬਲ ਆ। ਜਿਹੜੇ ਸਾਰੇ ਵੂਲ ਵਾਲੇ ਹੁੰਦੇ ਅੰਦਰੋਂ ਫਿਰ ਵੂਲ ਚੁੱਭਦੀ ਰਹਿੰਦੀ ਹੈ। ਕੈਪ ਹੋ ਗਈ ਇਹਨਾਂ ਦੀ, ਮੇਰਾ ਵਾਲਾ ਸਵੈਟਰ ਹੋ ਗਿਆ। ਇਹਦਾ ਪ੍ਰਾਈਸ ਹੈਗਾ ਸਵੈਟਰ ਦਾ ਕਿੱਥੇ ਬਿੱਲ, ਇਹਦਾ ਪ੍ਰਾਈਸ ਹੈਗਾ ਸੈਵਨ ਹੰਡਰਡ, ਇਹ ਸੈਵਨ ਹੰਡਰਡ ਦਾ। ਗ੍ਰੇ ਸ਼ੇਡ ਵੀ ਸੀ, ਬਰਾਊਨ ਵੀ ਸੀ, ਸ਼ੇਡ ਕਲਰ ਦੋਨੇ ਅੱਛੇ ਸੀ, ਬਹੁਤ ਜ਼ਿਆਦਾ ਸੌਫਟ ਹੈ, ਬਹੁਤ ਸੌਫਟ ਹੈ। ਮੈਨੂੰ ਆਹ ਵਾਲਾ ਜ਼ਿਆਦਾ ਅੱਛਾ ਲੱਗਿਆ। ਤੇ ਇੱਕ ਮੈਂ ਲੈ ਕੇ ਆਂਦਾ ਪਜਾਮਾ, ਬਲੈਕ ਪਜਾਮਾ, ਜਿਹੜਾ ਮੇਰੇ ਕੋਲ ਪਹਿਲੇ ਪਹਿਲਾਂ ਸੀ, ਮੈਂ ਉਹਦੇ ਨਾਲ ਦਾ ਮੰਗ ਰਹੀ ਸੀ ਪਰ ਉਹ ਨਹੀਂ ਮਿਲਿਆ। ਫਿਰ ਉਹ ਕਹਿੰਦੇ ਜੌਕੀ ਦਾ ਲੈ ਜਾਓ। ਇਹਦੀ ਫਿਟਿੰਗ ਥੋੜ੍ਹੀ ਅਲੱਗ ਹੈ ਪਰ ਸਟਿਲ ਕੰਫਰਟੇਬਲ ਹੈ। ਨਾਈਨ ਹੰਡਰਡ ਦਾ ਇਹ, eight double nine, nine hundred ਦਾ ਹੀ ਪੈ ਗਿਆ, ਨੌ ਸੌ ਦਾ ਹੈਗਾ ਇਹ, ਪਰ ਇਹ ਵੀ ਠੀਕ ਹੈ, ਕੰਫਰਟੇਬਲ ਆ। ਥੋੜ੍ਹਾ ਜ਼ਿਆਦਾ ਲੂਜ਼ ਫਿੱਟ ਹੈ, ਇਸ ਤੋਂ ਛੋਟਾ ਸਾਈਜ਼ ਕੋਈ ਹੈ ਨਹੀਂ ਸੀਗਾ। ਇਹ ਹੈਗਾ ਸਾਈਜ਼ ਐਲ ਸਾਈਜ਼ ਆ, ਇਸ ਤੋਂ ਛੋਟਾ ਸਾਈਜ਼ ਹੈ ਨਹੀਂ ਸੀ। ਮੈਂ ਕਿਹਾ ਸੀ ਮੈਨੂੰ ਛੋਟਾ ਦਿਖਾ ਦਿਓ, ਕਹਿੰਦੇ ਹੈ ਨਹੀਂ ਸਾਈਜ਼। ਇਹ ਵੀ ਪਾਇਆ, ਮੈਨੂੰ ਕੰਫਰਟੇਬਲ ਲੱਗਿਆ। ਫਿਰ ਦਵਿੰਦਰ ਕਹਿੰਦਾ ਚੱਲ ਲੈ ਲਾ, ਇਹ ਘਰੇ ਪਾ ਕੇ ਗਰਮੀ 'ਚ ਹੰਢਾ ਲਈ, ਕੰਫਰਟੇਬਲ ਹੋਣਾ ਚਾਹੀਦਾ। ਉਹ ਕਹਿੰਦੇ ਜਿਹੜੇ ਮੈਂ ਮੰਗ ਰਹੀ ਸੀ, ਉਹ ਕਹਿੰਦੇ ਮੇਰੇ ਕੋਲ ਪਹਿਲਾਂ ਉਹਦੇ ਨਾਲ ਦੇ ਨੇ, ਉਹ ਗਰਮੀਆਂ ਵਿੱਚ ਆਉਣਗੇ। ਉਹ ਕਹਿੰਦੇ ਫਿਰ ਤੁਸੀਂ ਗਰਮੀਆਂ ਵਿੱਚ ਹੀ ਲੈ ਜਾਓ, ਹੁਣ ਤਾਂ ਫਿਲਹਾਲ ਤਾਂ ਸਿਰਫ ਇਹੀ ਆ। ਬਸ ਇੰਨੀ ਕੁ ਮੇਰੀ ਸ਼ੋਪਿੰਗ ਸੀਗੀ। ਅਤੇ ਬਾਕੀ ਦਵਾਈ ਦਵੂਈ ਲੈਣੀ ਸੀਗੀ, ਜਿਵੇਂ ਦਵਿੰਦਰ ਦਾ ਗਲਾ ਜਿਹਾ ਥੋੜ੍ਹਾ ਜਿਹਾ ਖਰਾਬ ਹੈ, ਇਹਨਾਂ ਨਾਲ ਦੀ ਦਵਾਈ ਲੈ ਲਈ। ਮੈਂ ਥਰੈਡਿੰਗ ਵੀ ਕਰਾਈ after such a long time. ਮੈਂ ਟਾਈਮ ਕੱਢਿਆ ਥਰੈਡਿੰਗ ਵਾਸਤੇ, ਕਿਉਂਕਿ ਪਹਿਲਾਂ ਬੇਬੇ ਦੀ ਡੈਥ ਹੋ ਗਈ, ਫਿਰ ਅਸੀਂ ਬਿਮਾਰ ਹੋ ਗਏ, ਬਸ ਇਸ ਤਰ੍ਹਾਂ ਚੱਲੀ ਗਿਆ ਨਾ, ਮੈਂ ਟਾਈਮ ਹੀ ਨਹੀਂ ਕੱਢ ਪਾ ਰਹੀ ਸੀ ਵੀ ਥਰੈਡਿੰਗ ਕਦੋਂ ਕਰਾ ਕੇ ਆਵਾਂ। ਅਤੇ ਫਾਈਨਲੀ ਅੱਜ ਕਰਵਾ ਕੇ ਆਈ ਹਾਂ। ਮੈਂ ਬਸ ਸਿਰਫ ਆਈਬ੍ਰੋਸ ਐਂਡ ਅਪਰ ਲਿਪਸ ਕਰਵਾਉਣੀ ਹੁੰਦੀ ਹਾਂ, ਫੋਰਹੈਡ ਮੈਂ ਕਦੇ ਵੀ ਨਹੀਂ ਕਰਵਾਇਆ ਹੈਗਾ। ਅਤੇ ਵੈਕਸ ਵਗੈਰਾ ਗਰਮੀਆਂ ਵਿੱਚ ਕਦੇ ਕਦੇ ਕਰਾ ਲਈਦੀ ਆ, ਕਦੇ ਬਸ ਐਂ ਚੱਲੀ ਜਾਂਦਾ, ਬਸ ਐਂ। ਮੈਂ ਹੋਰ ਕੁਛ ਵੀ ਨਹੀਂ ਕਰਾਉਂਦੀ। ਈਵਨ ਮੈਂ ਕਦੇ ਫੇਸ਼ੀਅਲ ਵੀ ਨਹੀਂ ਕਰਾਇਆ ਹੈਗਾ। ਵਿਆਹ ਤੋਂ ਬਾਅਦ ਸਿਰਫ ਇੱਕ ਵਾਰ ਫੇਸ਼ੀਅਲ ਕਰਾਇਆ ਸੀਗਾ, ਉਹ ਵੀ ਕਰਾਇਆ ਹੋਊਗਾ ਮੈਨੂੰ ਲੱਗਦਾ ਮੈਂ ਦੋ ਹਜ਼ਾਰ ਬਾਰਾਂ 'ਚ, ਪਤਾ ਨਹੀਂ ਤੇਰਾਂ 'ਚ ਕਰਾਇਆ ਹੋਊਗਾ। ਮੈਂ ਕਦੇ ਫੇਸ਼ੀਅਲ ਵੀ ਨਹੀਂ ਕਰਾਇਆ ਪਾਰਲਰ ਜਾ ਕੇ ਕਦੇ ਵੀ। ਮੈਂ ਦਵਿੰਦਰ ਨੂੰ ਕਹਿ ਦਿੰਦੀ ਹੁੰਦੀ ਹਾਂ, ਮੈਂ ਕਿਹਾ ਲੇਡੀਜ਼ ਦੇ ਇੰਨੇ ਜ਼ਿਆਦਾ ਖਰਚੇ ਨੇ, ਕੋਈ ਨੇਲਸ ਕਰਾਉਂਦਾ, ਕੋਈ ਹੇਅਰ ਕਰਾਉਂਦਾ, ਕੋਈ ਕੁਛ ਕਰਾਉਂਦਾ, ਵੀ ਮੇਰਾ ਤਾਂ ਪਾਰਲਰ ਦਾ ਵੀ ਕੋਈ ਖਰਚਾ ਨਹੀਂ। ਕਹਿੰਦੇ ਚੰਗਾ ਵਧੀਆ ਸਿਆਣੀ ਆ ਤੂੰ, ਮੈਨੂੰ ਕਹਿਣਗੇ ਮੁੜ ਕੇ ਸਿਆਣੀ ਆ ਤੂੰ, ਵਧੀਆ ਬਚਤ ਕਰ ਲੈਂਦੀ ਆ। ਮੈਨੂੰ ਹੈ ਹੀ ਨਹੀਂ ਵੀ ਨਾ ਮੈਨੂੰ ਕੋਈ ਹੇਅਰਸ ਨਾ ਮੈਂ ਕਦੇ ਹੇਅਰਸ 'ਤੇ ਕੁਛ ਵੀ ਟਰੀਟਮੈਂਟ ਕਰਵਾਇਆ, ਸਿਰਫ ਕਟਿੰਗ ਕਰਵਾਉਣੀ ਹੁੰਦੀ, ਉਹ ਵੀ ਐ ਨਹੀਂ ਪਤਾ ਸਾਲ ਤੋਂ ਕਰਾਵਾਂ, ਐ ਨਹੀਂ ਪਤਾ ਡੇਢ ਸਾਲ ਤੋਂ ਕਰਾਵਾਂ। ਨਾ ਮੈਂ ਕਦੇ ਨੇਲਸ ਕਰਵਾਏ ਨੇ, ਠੀਕ ਆ। ਵੈਕਸ ਵੀ ਗਰਮੀ 'ਚ ਇੱਕ ਵਾਰ ਕਰਵਾ ਲਈ, ਦੋ ਵਾਰ ਕਰਵਾ ਲਈ, ਤਿੰਨ ਵਾਰ ਕਰਵਾ ਲਈ ਵੱਧ ਤੋਂ ਵੱਧ। ਇਹ ਤੋਂ ਬਾਅਦ ਮੈਂ ਵੈਕਸ ਗਰਮੀ 'ਚ ਕਰਾਉਣੀ, ਸਰਦੀ 'ਚ ਮੈਂ ਕਰਵਾਉਂਦੀ ਨਹੀਂ। ਬਸ ਆਹੀ ਹੈਗਾ ਆਪਣਾ, ਹੋਰ ਕੁਛ ਆਪਾਂ ਨੂੰ ਪਾਰਲਰ ਜਾਣ ਦਾ ਨਾ ਕੋਈ ਸ਼ੌਂਕ ਆ, ਨਾ ਕੋਈ ਫੈਸ਼ਨ ਦਾ ਸ਼ੌਂਕ ਆ, ਹੈ ਨਾ। ਕੰਮਾਂ 'ਚੋਂ ਨਹੀਂ ਸੁਰਤ ਲੈਣੀ ਮਿਲਦੀ, ਬੰਦਾ ਫੈਸ਼ਨ ਕੀ ਕਰੂਗਾ, ਹੈ ਨਾ, ਜਦੋਂ ਕੰਮ ਦੀ ਸਾਰੀ ਜ਼ਿੰਮੇਵਾਰੀ ਘਰੇ ਆਪਦੀ। ਹੁਣ ਵੀ ਮੈਂ ਜਾਂਦੀ ਸਬਜ਼ੀ ਬਣਾ ਕੇ ਗਈ ਸੀ ਅਤੇ ਮੈਂ ਕਿਹਾ ਚਲੋ ਫਿਰ ਆ ਕੇ ਚਾਹੇ ਲੇਟ ਹੋ ਜਾਈਏ, ਭੱਜ ਦੌੜ ਜਿਹੀ ਨਹੀਂ ਹੁੰਦੀ ਹੈਗੀ, ਅਤੇ ਉਸ ਕਰਕੇ ਮੈਂ ਸਬਜ਼ੀ ਪਹਿਲਾਂ ਬਣਾ ਕੇ ਆਉਂਦੀ। ਸ਼ਾਮ ਨੂੰ ਜਾਣਾ ਹੋਵੇ ਨਾ ਬਾਜ਼ਾਰ, ਫਿਰ ਮੈਂ ਆਪਣੀ ਸਬਜ਼ੀ ਪਹਿਲਾਂ ਹੀ ਬਣਾ ਕੇ ਆਉਂਦੀ, ਚਾਹੇ ਕਿੰਨਾ ਹੀ ਟਾਈਮ ਆ। ਫਿਰ ਬੰਦਾ ਜਦੋਂ ਮਰਜ਼ੀ ਆ ਕੇ ਆਪਦੇ ਫੁਲਕੇ ਬਣਾ ਕੇ ਰੱਖ ਲਏ। ਚਲੋ ਜੀ, ਓਕੇ। ਹੁਣ ਮੈਂ ਜਾਂਦੀ ਕਿਚਨ ਵਿੱਚ, ਗੁੰਨਦੀ ਹਾਂ ਆਟਾ, ਕਰਦੇ ਹਾਂ ਡਿਨਰ ਦੀ ਤਿਆਰੀ ਅਤੇ ਵੀਡੀਓ ਨੂੰ ਕਰਦੇ ਹਾਂ ਐਂਡ। ਇਸ ਮੇਰੀ ਅੱਜ ਵਾਲੀ ਵੀਡੀਓ, ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।